ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਚਾਨਕ ਆ ਜਾਣ ਮਹਿਮਾਨ ਤੇ ਕਿਉਂ ਹੋਣਾ ਪਰੇਸ਼ਾਨ। ਤੇ ਫਿਰ ਆਪਾਂ ਫਟਾਫਟ ਕੁਛ ਬਣਾਉਣ ਵਾਸਤੇ ਜਿਹੜਾ ਬਾਜ਼ਾਰ ਨੂੰ ਜਿਹੜਾ ਦੌੜਨ ਦੀ ਬਜਾਏ ਅਸੀਂ ਘਰ ਵਿੱਚ ਬਣਾਉਣਾ ਹੀ ਪ੍ਰੈਫਰੈਂਸ ਸਮਝਦੇ ਹਾਂ। ਤੇ ਇੱਥੇ ਮੈਂ ਮੂੰਗ ਦਾਲ ਨੂੰ ਥੋੜ੍ਹਾ ਜਿਹਾ ਮੈਂ ਅੱਧਾ ਕੁ ਘੰਟਾ ਮੈਂ ਭਿਉਂ ਇਹਨੂੰ ਪਾਣੀ 'ਚ ਸੋਕ ਕਰ ਲਿਆ ਸੀ। ਤੇ ਫਿਰ ਆਪਾਂ ਇਹਦੇ ਵਿੱਚ ਪੀਸੀ ਹੋਈ ਮੂੰਗ ਦਾਲ ਜਿਹੜੀ ਆ ਪਾ ਲਈ ਹੈ, ਤਾਂ ਕਿ ਸਾਨੂੰ ਜਿਹੜੀ ਦੂਸਰੀ ਜਿਹੜਾ ਉਹ ਗ੍ਰੈਂਡ ਨਾ ਕਰਨੀ ਪਏ। ਇਹਦੇ ਵਿੱਚ ਕੋਈ ਵੀ ਗ੍ਰੈਂਡ ਜਿਹੜਾ ਸਾਨੂੰ ਕਰਨ ਮਤਲਬ ਕਿ ਕੁਛ ਵੀ ਗ੍ਰੈਂਡ ਨਹੀਂ ਕਰਨਾ ਤੇ ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਕਰੰਚੀ ਜਿਹੇ ਪਕੌੜੇ ਬਣਾ ਸਕਦੇ, ਬਿਲਕੁਲ ਲੈਸ ਮਟੀਰੀਅਲ 'ਚ, ਕੋਈ ਜ਼ਿਆਦਾ ਆਪਾਂ ਮਟੀਰੀਅਲ ਇਹਦੇ ਵਿੱਚ ਨਹੀਂ ਐਡ ਕਰਨਾ। ਤੇ ਬੇਸਿਕ ਜਿਹੇ ਜੋ ਘਰ ਸਾਡੇ ਹੁੰਦੇ ਨੇ। ਤੇ ਇਹਦੇ ਵਿੱਚ ਆਲੂ ਆਪਾਂ ਕੱਦੂਕਸ਼ ਕਰਕੇ ਉਹ ਪਾ ਲੈਣੇ ਆ। ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ, ਬਿਲਕੁਲ ਪਾਣੀ ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਵੀ ਪਾਣੀ ਨਹੀਂ ਹੋਣਾ ਤੇ ਨਾ ਅਸੀਂ ਪਾਣੀ ਇਹਦੇ ਵਿੱਚ ਐਡ ਔਨ ਕਰਨਾ ਆ। ਤੇ ਫਿਰ ਆਪਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਤੇ ਮਸਾਲੇ ਪਾਉਣ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਬੇਸਨ, ਜ਼ਿਆਦਾ ਬੇਸਨ ਨਹੀਂ ਪਾਉਣਾ ਕਿਉਂਕਿ ਬੇਸਨ ਪਾਵਾਂਗੇ ਥੋੜ੍ਹੇ ਸੋਫਟ ਪਕੌੜੇ ਲੱਗਣਗੇ। ਆਪਾਂ ਕਰੰਚੀ ਕਰੰਚੀ ਪਕੌੜੇ ਜਿਹੜੇ ਬਣਾਉਣੇ ਆ। ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਮਟੀਰੀਅਲ ਜਿਹੜਾ ਪਿਆਜ਼, ਹਰਾ ਪਿਆਜ਼ ਤੇ ਅਦਰਕ ਲਸਣ ਦਾ ਪੇਸਟ ਜਿਹੜਾ ਆਪਾਂ ਸਾਰਾ ਇਹਦੇ ਵਿੱਚ ਐਡ ਕਰ ਦੇਣਾ ਆ। ਤੇ ਫਿਰ ਆਪਾਂ ਸਾਰੇ ਜਿਹੜੇ ਆ ਇਹਦੇ ਵਿੱਚ ਮਸਾਲੇ ਵਗੈਰਾ ਜੋ ਵੀ ਤੁਹਾਡੇ ਕੋਲ ਬੇਸਿਕ ਮਸਾਲੇ ਹੋਣ ਉਹ ਤੁਸੀਂ ਇਹਦੇ ਵਿੱਚ ਐਡ ਕਰ ਲੈਣੇ ਆ। ਤੇ ਇੱਕ ਸਾਈਡ 'ਤੇ ਆਪਾਂ ਕਰ ਲਿਆ ਜੀ ਤੇਲ ਗਰਮ ਰੱਖ ਲਿਆ ਉਹਨੂੰ ਸਿਮ ਗੈਸ 'ਤੇ। ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਸਾਬਤ ਧਨੀਆ ਉਹਨੂੰ ਕੁੱਟ ਕੇ ਪਾਵੇ, ਇਹਦੇ ਨਾਲ ਟੇਸਟ ਬਹੁਤ ਹੀ ਕਰੰਚੀ ਵਧੀਆ ਆਉਂਦਾ ਆ। ਤੇ ਫਿਰ ਜਿਹੜਾ ਅੱਜ ਕੱਲ੍ਹ ਖਾਣ ਤੋਂ ਜ਼ਿਆਦਾ ਪਚਾਉਣਾ ਮੁਸ਼ਕਿਲ ਹੈ, ਤੇ ਫਿਰ ਆਪਾਂ ਉਹਦੇ ਵਾਸਤੇ ਹਿੰਗ ਪਾਤੀ ਹੈ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਫਿਰ ਆਪਾਂ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਪਾਉਣੇ ਆ। ਤੇ ਮੇਰਾ ਬਾਉਲ ਜਿਹੜਾ ਛੋਟਾ ਆ ਤੇ ਮਟੀਰੀਅਲ ਹੋ ਗਿਆ ਜ਼ਿਆਦਾ, ਤੇ ਫਿਰ ਆਪਾਂ ਇਹਨੂੰ ਦੂਸਰੇ ਬਾਉਲ ਵਿੱਚ ਟਰਾਂਸਫਰ ਕਰਾਂਗੇ ਤੇ ਸਾਰਾ ਮਿਕਸ ਕਰਾਂਗੇ। ਫਿਰ ਆਪਾਂ ਅਸੀਂ ਮਟੀਰੀਅਲ ਨੂੰ ਦੂਸਰੇ ਬਾਉਲ ਵਿੱਚ ਸ਼ਿਫਟ ਕਰਕੇ ਤੇ ਸਾਰਾ ਆਪਾਂ ਤੇ ਨਮਕ ਜਿਹੜਾ ਤੁਸੀਂ ਸਵਾਦ ਅਨੁਸਾਰ ਹੀ ਪਾਉਣਾ ਆ, ਅਕੋਰਡਿੰਗ ਟੂ your taste. ਤੇ ਜ਼ਿਆਦਾ ਨਮਕ ਨਹੀਂ ਪਾਉਣਾ ਕਿਉਂਕਿ ਨਮਕ ਜ਼ਿਆਦਾ ਹੋ ਜਾਏ ਤੇ ਫਿਰ ਟੇਸਟ ਜਿਹੜਾ ਸਾਰਾ ਹੀ ਖਰਾਬ ਹੋ ਜਾਂਦਾ ਆ। ਤੇ ਫਿਰ ਆਪਾਂ ਮੇਥੀ ਜਿਹੜੀ ਆਪਾਂ ਮੈਸ਼ ਕਰਕੇ ਜਿਹੜੀ ਉਹ ਆਪਾਂ ਉਹ ਸੁੱਕੀ ਪਾ ਲੈਣੀ ਆ। ਤੇ ਫਿਰ ਦੂਸਰੇ ਬਾਉਲ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਮਿਕਸ ਕਰ ਲੈਣਾ ਆ। ਤੇ ਇਹਦੇ ਵਿੱਚ ਪਾਣੀ ਪੂਣੀ ਬਿਲਕੁਲ ਨਹੀਂ ਐਡ ਕਰਨਾ। ਤੇ ਦੂਸਰੀ ਸਾਈਡ 'ਤੇ ਅਸੀਂ ਪਨੀਰ ਜਿਹੜਾ ਉਹਦੇ ਪੀਸਿਸ ਕੱਟ ਕੇ ਕਰਕੇ ਰੱਖ ਲਏ ਨੇ। ਤੇ ਅਸੀਂ ਉਹਦੇ ਵੀ ਜਿਹੜੇ ਆ ਇਹ ਉਹ ਮਤਲਬ ਪਨੀਰ ਦੇ ਜੇ ਮਤਲਬ ਕਿ ਵੱਡੇ ਵੱਡੇ ਤੁਸੀਂ ਇਹ ਵੜੇ ਵਗੈਰਾ ਬਣਾਉਣੇ ਹੋਣ ਤੇ ਜਾਂ ਕਿ ਕੱਚੇ ਨਾ ਰਹਿਣ, ਤਾਂ ਉਹਦਾ ਮੈਥਡ ਜਿਹੜਾ ਇਹਦੇ ਵਿੱਚ ਹੈਗਾ ਆ ਕਿ ਤੁਸੀਂ ਕਿਸ ਤਰੀਕੇ ਨਾਲ ਤੁਸੀਂ ਬਣਾਓਗੇ ਤੇ ਬਿਲਕੁਲ ਵੀ ਕੱਚੇ ਜਿਹੜੇ ਆ ਵੜੇ ਜਿਹੜੇ ਆ ਤੁਹਾਡੇ ਨਹੀਂ ਰਹਿਣਗੇ। ਬਹੁਤ ਹੀ ਟੇਸਟੀ, ਕ੍ਰਿਸਪੀ ਔਰ ਝਟਪਟ ਬਣ ਕੇ ਜਿਹੜੇ ਆ ਤਿਆਰ ਹੋ ਜਾਣਗੇ। ਬਿਲਕੁਲ ਵੀ ਟਾਈਮ ਜਿਹੜਾ ਉਹ ਨਹੀਂ ਲੱਗੇਗਾ। ਤੇ ਹਾਂਜੀ, ਸਾਰੇ ਆਪਾਂ ਮਿਕਸਰ ਨੂੰ ਮਿਕਸ ਕਰ ਲਿਆ ਆ ਤੇ ਇਹਦੇ ਵਿੱਚ ਜਿਹੜਾ ਹਰਾ ਪਿਆਜ਼ ਤੇ ਹਰਾ ਧਨੀਆ ਵਗੈਰਾ, ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇਹਨੂੰ ਵੱਧ ਤੋਂ ਵੱਧ ਜ਼ਰੂਰ ਪਾਓ ਤੇ ਫਿਰ ਕਲੀਨਿੰਗ ਵੀ ਜਿਹੜੀ ਨਾਲ ਨਾਲ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਹੀ ਬਹੁਤ ਸਾਰਾ ਜਿਹੜਾ ਸਾਨੂੰ ਕੰਮ ਜਿਹੜਾ ਸਾਡਾ ਘੱਟ ਜਾਂਦਾ ਆ। ਤੇ ਆਪਾਂ ਪਨੀਰ ਦੇ ਪੀਸਿਸ ਲੈਣੇ ਆ ਤੇ ਉਹਨੂੰ ਵਿੱਚ ਰੱਖ ਕੇ ਤੇ ਆਪਾਂ ਜਿਹੜਾ ਮਟੀਰੀਅਲ ਜਿਹੜਾ ਆਪਾਂ ਸਾਈਡਾਂ 'ਤੇ ਇਹਦੀ ਇੱਕ ਬੋਲ ਜਿਹੀ ਬਣਾ ਕੇ ਤੇ ਆਪਾਂ ਕੜਾਹੀ ਦੇ ਵਿੱਚ ਫਰਾਈ ਕਰ ਲੈਣੇ ਆ। ਤੇ ਜੇ ਤੁਹਾਡੇ ਕੋਲ ਏਅਰ ਫਰਾਈ ਹੋਏ ਤੇ ਉਹਦੇ ਵਿੱਚ ਵੀ ਤੁਸੀਂ ਬਣਾ ਸਕਦੇ ਜੇ। ਬਹੁਤ ਹੀ ਟੇਸਟ ਬਣ ਕੇ ਜਿਹੜੇ ਤੁਹਾਡੇ ਵੜੇ ਆ ਉਹ ਤਿਆਰ ਹੋ ਜਾਣਗੇ, ਇੱਕਦਮ ਕਰੰਚੀ ਜੇ। ਤੇ ਹਾਂਜੀ, ਤੇ ਬਹੁਤ ਹੀ ਜੇ ਤੁਸੀਂ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਲਏ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਕਰਨ ਤੋਂ ਬਿਨਾਂ ਨਾ ਜਾਇਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ। ਜੇ ਨਹੀਂ ਚੰਗੀ ਲੱਗੀ ਤੇ ਫਿਰ ਆਪਾਂ ਕੁਛ ਨਹੀਂ ਕਰ ਸਕਦੇ, ਕਿਉਂਕਿ ਆਪਣੀ ਆਪਣੀ ਸਭ ਦੀ ਪਸੰਦ ਹੈ। ਤੇ ਹਾਂਜੀ, ਵੜੇ ਹੋ ਗਏ ਸਾਡੇ ਫਰਾਈ ਤੇ ਬਹੁਤ ਹੀ ਟੇਸਟੀ ਵੜੇ ਸਾਡੇ ਬਣ ਕੇ ਹੋ ਗਏ ਤਿਆਰ। ਤੇ ਇਹ ਵੜੇ ਜਿਹੜੇ ਮੈਂ ਬਣਾਏ ਸੀ, ਅਰਲੀ ਮਾਰਨਿੰਗ ਹੀ ਸੀ ਬਣਾਏ ਸੀ, ਬਹੁਤ ਹੀ ਜ਼ਿਆਦਾ ਟਾਈਮ ਜਿਹੜਾ ਉਸ ਟਾਈਮ ਨਹੀਂ ਹੁੰਦਾ, ਇਸ ਕਰਕੇ ਜਿਹੜੀ ਹੋਰ ਕੋਈ ਮੈਂ ਵਿੱਚ ਐਡ ਔਨ ਨਹੀਂ ਕੀਤਾ। ਤੇ ਬਹੁਤ ਹੀ ਕ੍ਰਿਸਪੀ ਤੇ ਬਰਾਊਨ ਬਰਾਊਨ ਜਿਹੜੇ ਵੜੇ ਆ ਬਣ ਕੇ ਹੋ ਗਏ ਤਿਆਰ, ਬਿਲਕੁਲ ਵੀ ਕੱਚੇ ਜਿਹੜੇ ਆ ਨਹੀਂ ਰਹਿੰਦੇ। ਤੇ ਇੱਥੇ ਤੁਸੀਂ ਦੇਖ ਸਕਦੇ ਜੇ ਤੇ ਬਹੁਤ ਵਧੀਆ ਬਣ।